ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas Clinic, main ਬਾਜ਼ਾਰ bela, ਜ਼ਿਲ੍ਹਾ ਰੋਪੜ। ਅੱਜ ਆਪਾਂ ਗੱਲ ਕਰਾਂਗੇ ਇੱਕ ਰੋਪੜ ਦੇ ਮਰੀਜ਼ ਦੀ, ਜਿਹੜਾ ਕਿ ਸਾਡੇ ਕੋਲ ਸੋਲਾਂ ਜੁਲਾਈ ਵੀਹ ਸੌ ਪੱਚੀ ਨੂੰ ਆਇਆ ਸੀ। ਤਸਵੀਰਾਂ ਤੁਸੀਂ ਉਹਦੀਆਂ ਖੁਦ ਦੇਖੋਗੇ, ਦੇਖ ਕੇ ਹੈਰਾਨ ਵੀ ਹੋਵੋਗੇ ਕਿ ਉਸ ਮਰੀਜ਼ ਨੇ ਟੀਕੇ ਲਾ ਲਾ ਕੇ ਆਪਣੇ ਸਰੀਰ ਦਾ ਕਿੰਨਾ ਨਾਸ ਮਾਰਿਆ ਹੋਇਆ ਸੀ। ਆਓ ਤੁਹਾਨੂੰ ਪਹਿਲਾਂ ਉਹਦੀਆਂ ਤਸਵੀਰਾਂ ਦਿਖਾਉਂਦੇ ਹਾਂ। ਹੁਣੇ ਆਪ ਜੀ ਨੇ ਇਸ ਵੀਰ ਦੀਆਂ ਤਸਵੀਰਾਂ ਦੇਖੀਆਂ, ਇਹਦੇ ਹੱਥ ਤੇ ਇਹਦੇ ਪੈਰ, ਇਹਦੀਆਂ ਬਾਹਾਂ, ਕਿਉਂਕਿ ਜਦੋਂ ਮਰੀਜ਼ ਨੂੰ ਇੰਜੈਕਟ ਕਰਨ ਵਾਸਤੇ ਕੋਈ ਵੇਨ ਨਹੀਂ ਲੱਭਦੀ, ਨਾੜ ਨਹੀਂ ਲੱਭਦੀ, ਤਾਂ ਉਹ ਸਰੀਰ ਦੇ ਹਰ ਅੰਗ ਤੇ ਟੀਕਾ ਲਾਉਣ ਦੀ ਕੋਸ਼ਿਸ਼ ਕਰਦਾ ਹੈ। ਜਿੱਥੇ ਕਦੇ ਆਪਾਂ ਸੋਚਿਆ ਵੀ ਨਹੀਂ, ਉਹ ਉੱਥੇ ਵੀ ਟੀਕੇ ਲਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਇਸੇ ਕੋਸ਼ਿਸ਼ ਦੇ ਅਧੀਨ ਜਦੋਂ ਵਾਰ-ਵਾਰ ਵਾਰ ਇੰਜੈਕਟ ਕਰਦੇ ਆ, ਇੰਜੈਕਟ ਕਰਦੇ ਆ, ਫਿਰ ਵੇਨ ਦੇ ਵਿੱਚ ਟੀਕਾ ਨਹੀਂ ਲੱਗਦਾ, ਸਵੈਲਿੰਗ ਆ ਜਾਂਦੀ ਆ, ਫਿਰ ਪਸ ਬਣ ਜਾਂਦੀ ਆ, ਪੱਕ ਜਾਂਦਾ ਹੈ ਔਰ ਫਿਰ ਕਈ ਵਾਰੀ ਐਡਮਿਟ ਵੀ ਹੋਣਾ ਪੈਂਦਾ। ਔਰ ਇਹ ਵੀਰ ਸਰਕਾਰੀ ਹਸਪੀਟਲ ਰੋਪੜ ਵੀ ਐਡਮਿਟ ਰਿਹਾ, ਪਰ ਜਿਹੜੀ ਐਡਿਕਸ਼ਨ ਸੀ ਉਹਦੇ ਚੋਂ ਨਹੀਂ ਨਿਕਲ ਪਾਇਆ, ਕਿਉਂਕਿ ਐਡਿਕਸ਼ਨ ਚੋਂ ਨਿਕਲਣ ਵਾਸਤੇ ਟਰੀਟਮੈਂਟ ਵੀ ਵਧੀਆ ਚਾਹੀਦਾ, ਦਵਾਈ ਵੀ ਵਧੀਆ ਚਾਹੀਦੀ ਆ, ਮਰੀਜ਼ ਦੀ ਸੈਟਿਸਫੈਕਸ਼ਨ ਵੀ ਹੋਣੀ ਚਾਹੀਦੀ, ਉਹਨੂੰ ਨੀਂਦ ਵੀ ਆਉਣੀ ਚਾਹੀਦੀ ਆ, ਉਹਦੀਆਂ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਉਹਨਾਂ ਦਾ ਵੀ ਹੱਲ ਹੋਣਾ ਚਾਹੀਦਾ, ਫਿਰ ਮਰੀਜ਼ ਚਿੱਟੇ ਚੋਂ ਨਿਕਲਦਾ ਹੈ। ਔਰ ਨਾਲ ਦੀ ਨਾਲ ਕਾਉਂਸਲਿੰਗ, ਹੌਸਲਾ, ਪਰਿਵਾਰ ਦਾ ਸਾਥ ਬਹੁਤ ਜ਼ਰੂਰੀ ਹੈ। ਪਰ ਇਸ ਵੀਰ ਦੇ ਪਰਿਵਾਰ ਨੇ ਸਾਥ ਛੱਡ ਦਿੱਤਾ ਸੀ, ਇਹਦੀ ਮਾਂ ਨੇ ਇਹਦਾ ਸਾਥ ਨਹੀਂ ਛੱਡਿਆ। ਹਾਲਾਂਕਿ ਮਾਂ ਬੁਢਾਪਾ ਪੈਨਸ਼ਨ ਲੈਂਦੀ ਹੈ, ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਹੁੰਦਾ ਹੈ, ਦੋ ਬੱਚੇ ਨੇ, ਉਹ ਵੀ ਆਪਣੇ ਪਿਓ ਤੋਂ ਮੂੰਹ ਫੇਰ ਗਏ, ਕਿਉਂਕਿ ਜਦੋਂ ਮਾਂ-ਬਾਪ ਚੰਗਾ ਕੰਮ ਨਹੀਂ ਕਰਨਗੇ, ਨਸ਼ਾ ਕਰਨਗੇ, ਪਰਿਵਾਰ ਦੇ ਪੈਸੇ ਖਰਚਣ ਦੇ ਬਾਵਜੂਦ, ਇਲਾਜ ਕਰਾਉਣ ਦੇ ਬਾਵਜੂਦ ਵਾਰ-ਵਾਰ ਉਹ ਚੀਜ਼ਾਂ ਕਰਨਗੇ, ਫਿਰ ਭਾਵੇਂ ਮਾਂ ਹੋਵੇ, ਬਾਪ ਹੋਣ ਜਾਂ ਬੱਚੇ ਹੋਣ ਜਾਂ ਕੋਈ ਹੋਰ ਹੋਵੇ, ਤਾਂ ਕੋਈ ਵੀ ਬਹੁਤਾ ਚਿਰ ਸਾਥ ਨਹੀਂ ਦਿੰਦਾ।
ਸੋ ਮਾਤਾ ਮੈਨੂੰ ਫੋਨ ਕਰਦੀ ਹੈ ਕਿ ਡਾਕਟਰ ਸਾਹਿਬ ਵੀ ਸੱਚਮੁੱਚ ਹੀ ਇੱਦਾਂ ਤੁਹਾਡੀ ਮੈਡੀਸਨ ਕੰਮ ਕਰਦੀ ਹੈ, ਕੋਈ ਮਰੀਜ਼ ਸਾਡਾ ਮੇਰਾ ਬੇਟਾ ਇੱਦਾਂ ਦਾ ਕਰਕੇ ਵੀ ਅਸੀਂ ਬਹੁਤ ਗਰੀਬ ਹਾਂ ਅਤੇ ਬਸ ਹੁਣ ਕੰਮਕਾਰ ਵੀ ਕੋਈ ਨਹੀਂ ਅਤੇ ਬੁਢਾਪਾ ਪੈਨਸ਼ਨ ਦੇ ਨਾਲ ਘਰ ਚੱਲਦਾ ਅਤੇ ਤੁਸੀਂ ਮੇਰੇ ਬੱਚੇ ਦਾ ਇਲਾਜ ਕਰੋ। ਸੋ ਸਾਡੇ ਕੋਲ ਆਏ, ਕਾਉਂਸਲਿੰਗ ਕੀਤੀ, ਸਾਰੀ ਗੱਲਬਾਤ ਦੇਖੀ ਸੁਣੀ, ਤਸਵੀਰਾਂ ਤੁਸੀਂ ਦੇਖ ਲਈਆਂ ਕਿ ਕਿਵੇਂ ਉਹਦੇ ਪੈਰ ਹਾਥੀਆਂ ਵਰਗੇ ਪਾਥੀਆਂ ਵਰਗੇ ਹੋਏ ਪਏ ਸੀ, ਹੱਥ ਪੈਰ ਉਹਦੇ ਬਾਹਾਂ ਸਾਰੀਆਂ ਗਲੀਆਂ ਪਈਆਂ ਸੀ। ਕਾਉਂਸਲਿੰਗ ਕਰਦਿਆਂ ਸਾਰੀ ਗੱਲਬਾਤ ਅਸੀਂ ਕੀਤੀ, ਸਮਝਾਇਆ, ਜ਼ਿੰਦਗੀ ਦੇ ਮਾਇਨੇ ਸਿਖਾਏ ਕਿ ਵੀਰ ਬਚ ਰਹੇਗਾ, ਦਵਾਈ ਖਾ, ਤੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਹੋਣ ਦਿੰਦੇ। ਔਰ ਉਸ ਦਿਨ ਉਹ ਮਰੀਜ਼ ਚਿੱਟਾ ਲਾ ਕੇ ਨਹੀਂ ਸੀ ਆਇਆ ਕਿਉਂਕਿ ਟੀਕਾ ਲੱਗਣ ਵਾਸਤੇ ਜਗ੍ਹਾ ਹੀ ਕੋਈ ਨਹੀਂ ਸੀ ਬਚੀ ਔਰ ਪੇਪਰ 'ਤੇ ਉਹਨੂੰ ਕੰਮ ਕੋਈ ਨਹੀਂ ਸੀ ਕਰਦਾ ਔਰ ਜ਼ਿਆਦਾ ਪੈਸੇ ਖਰਚ ਕੇ ਉਹ ਪੇਪਰ 'ਤੇ ਲਾ ਵੀ ਨਹੀਂ ਸਕਦਾ ਕਿਉਂਕਿ ਪੈਸੇ ਪਹਿਲਾਂ ਹੀ ਹੈ ਨਹੀਂ ਸੀ, ਇੰਨਾ ਕੰਗਾਲ ਹੋ ਚੁੱਕਿਆ ਸੀ। ਸੋ ਦੋਸਤੋ, ਜਦੋਂ ਸਾਡੇ ਕੋਲ ਆਉਂਦਾ ਹੈ ਅਸੀਂ ਉਹਨੂੰ ਮੈਡੀਸਨ ਖਵਾਉਂਦੇ ਹਾਂ। ਲੀਵਰ ਵੀ ਫੈਟੀ ਹੁੰਦਾ ਉਹਦਾ, ਨੀਂਦ ਵੀ ਨਹੀਂ ਆਉਂਦੀ ਹੁੰਦੀ, ਡਿਪਰੈਸ਼ਨ ਵੀ ਹੁੰਦਾ ਹੈ, ਟੈਨਸ਼ਨ ਵੀ ਹੁੰਦੀ ਹੈ, ਕੰਮਕਾਰ ਵੀ ਕੋਈ ਨਹੀਂ ਹੁੰਦਾ, ਸਰੀਰ ਵੀ ਬੇਕਾਰ ਹੁੰਦਾ ਹੈ ਔਰ ਸਾਰੇ ਹੱਥ ਪੈਰਾਂ ਦੇ ਵਿੱਚ ਉਹਦੀ ਚੀਸਾਂ ਪੈਂਦੀਆਂ, ਦਰਦ ਹੁੰਦਾ, ਦਿਨ ਰਾਤ ਹਾਈ ਕਲਲਾਟ ਕਰਦਾ ਹੈ, ਜਿਵੇਂ ਕੋਈ ਪੱਕਾ ਰੋਗੀ ਕੋਹੜੀ ਕੋਹੜ ਦਾ ਰੋਗ ਦਾ ਕਿਸੇ ਨੂੰ ਜਿਵੇਂ ਕੋਹੜ ਦਾ ਰੋਗ ਹੋ ਗਿਆ ਹੁੰਦਾ, ਇਸ ਤਰ੍ਹਾਂ ਦਾ ਉਹਦਾ ਵਰਲਾਪ। ਪਰ ਅਸੀਂ ਇੱਥੇ ਬੈਠ ਕੇ ਉਹਨੂੰ ਦਵਾਈ ਖਵਾਈ, ਮਹਾਰਾਜ ਨੇ ਕਿਰਪਾ ਕੀਤੀ, ਵੀਰ ਠੀਕ ਹੋਇਆ। ਔਰ ਉਸੇ ਪੰਜ ਦਿਨ ਦੀ, ਚਾਰ ਕੁ ਦਿਨ ਦੀ ਦਵਾਈ ਉਹ ਲੈ ਗਏ ਸੀ ਸਾਡੇ ਕੋਲੋਂ, ਉਹਨੇ ਘਟਾ ਘਟਾ ਕੇ ਦਵਾਈ ਹੋਰ ਖਾਧੀ। ਸੋਲਾਂ ਜੁਲਾਈ ਦੀ ਤਸਵੀਰ ਤੁਸੀਂ ਪਹਿਲਾਂ ਦੇਖ ਲਈ ਆ, ਹੁਣ ਇੱਕ ਬਾਰਾਂ ਅਗਸਤ ਦੀ ਕਿ ਅਠਾਰਾਂ ਅਗਸਤ ਦੀ ਤਸਵੀਰ ਆ, ਤੁਸੀਂ ਹੁਣ ਉਹ ਵੀ ਦੇਖੋਗੇ ਵਿੱਚ ਇਹਦੇ। ਇਹ ਇੱਕ ਮਹੀਨਾ, ਇੱਕ ਪੂਰੇ ਇੱਕ ਮਹੀਨਾ ਬਾਅਦ ਦੀ ਤਸਵੀਰ ਉਹਦੀ ਹੁਣ ਤੁਸੀਂ ਦੇਖੋ ਜਰਾ। ਇਹ ਵੀਰ ਮੈਨੂੰ ਰੋਪੜ ਮਿਲਿਆ। ਸੰਪਰਕ ਕਰਨ ਦਾ ਤਾਂ ਅਸੀਂ ਕਈ ਵਾਰੀ ਇਹਦੇ ਨਾਲ ਕੋਸ਼ਿਸ਼ ਕੀਤੀ ਕਿ ਫੀਡਬੈਕ ਲਈਏ ਕਿਵੇਂ ਆ। ਇਹਦੀ ਮਾਤਾ ਜੀ ਦਿੱਲੀ ਚਲੇ ਜਾਂਦੇ ਆ, ਇਹਦੀ ਭੈਣ ਦੇ ਕੋਲ, ਮਾਤਾ ਦੀ ਬੇਟੀ ਕੋਲ, ਭਾਵ ਕਿ ਬੱਚਾ ਹੁਣ ਡਿਲੀਵਰੀ ਹੋਣੀ ਸੀ। ਔਰ ਇਹ ਵੀਰ ਨੂੰ ਅਸੀਂ ਫੋਨ ਕੀਤਾ ਕਈ ਵਾਰੀ, ਪਰ ਇਹ ਫੋਨ ਨਾ ਚੱਕਦਾ ਰਿਹਾ ਕਿਉਂਕਿ ਮੈਂ ਸਮਝਾ ਕੇ ਭੇਜਿਆ ਸੀ ਵੀ ਕਿਸੇ ਵੀ ਅਨਨੋਨ ਬੰਦੇ ਦਾ ਫੋਨ ਨਹੀਂ ਚੱਕਣਾ, ਪਰ ਉਹ ਪਤੰਦਰ ਸਾਡਾ ਹੀ ਫੋਨ ਨਹੀਂ ਚੱਕਦਾ ਰਿਹਾ। ਫਿਰ ਜਿੱਦਣ ਮੈਨੂੰ ਅਦਾਲਤ ਦੇ ਬਾਹਰ ਮਿਲਿਆ ਅਤੇ ਇੱਕਦਮ ਮੈਂ ਪਛਾਣ ਲਿਆ ਇਹਨੂੰ ਅਤੇ ਇਹਨੇ ਮੈਨੂੰ ਪਛਾਣ ਲਿਆ। ਸਤਿ ਸ੍ਰੀ ਅਕਾਲ ਹੋਈ, ਮੈਂ ਕਿਹਾ ਕਿਵੇਂ ਆ, ਨਾ ਮੈਂ ਇਹਦਾ ਜਾਣ ਕੇ ਨਹੀਂ ਲੈ ਰਿਹਾ ਕਿਉਂਕਿ ਲੋਕਲ ਆ। ਅਤੇ ਕਹਿੰਦਾ ਵਧੀਆ। ਮੈਂ ਕਿਹਾ ਵਧੀਆ ਕਿੱਦਾਂ? ਕਹਿੰਦਾ ਜੀ ਤੁਹਾਡੇ ਸਾਹਮਣੇ ਆ।
ਮੈਂ ਕਿਹਾ ਵੀ ਕਿਵੇਂ ਆ, ਲਾਂਦਾ ਕਿ ਨਹੀਂ ਲਾਂਦਾ? ਕਹਿੰਦਾ ਜੀ ਬਿਲਕੁਲ, ਤੁਹਾਨੂੰ ਲੱਗਦਾ? ਦੋਸਤੋ, ਮੇਰੇ ਸਾਹਮਣੇ ਇਹ ਬੰਦਾ ਹਿੱਕ ਤਾਣ ਕੇ ਇੱਦਾਂ ਖੜ੍ਹ ਕੇ ਕਹਿੰਦਾ, ਤੁਹਾਨੂੰ ਲੱਗਦਾ ਮੈਂ ਲਾਂਦਾ ਹੋਊਂਗਾ? ਮੈਂ ਕਿਹਾ ਸੱਚਮੁੱਚ ਯਾਰ ਤੂੰ ਨਹੀਂ ਲੱਗਦਾ। ਫਿਰ ਵੀ ਮੈਨੂੰ ਜੱਫੀ 'ਚ ਲਿੱਤਾ, ਮੈਂ ਕਿਹਾ ਮਾੜਾ ਮੋਟਾ ਕੁਛ ਹੋਰ ਜਾਂ ਕੁਛ ਹੋਰ ਸੁੱਕਾ ਸਿੱਧਾ ਕੋਈ। ਕਹਿੰਦਾ ਨਾ, ਬਿਲਕੁਲ ਨਹੀਂ। ਸੋ ਦੋਸਤੋ, ਮੈਨੂੰ ਬੜੀ ਖੁਸ਼ੀ ਹੋਈ। ਫਿਰ ਅਸੀਂ ਜੀਟੀ ਰੋਡ 'ਤੇ ਖੜ੍ਹ ਕੇ ਇਹ ਕਚਹਿਰੀ ਦੇ ਕੋਲ ਦੀ ਤਸਵੀਰ ਹੈ ਜਿਹੜੀ ਤੁਸੀਂ ਦੇਖੀ ਆ। ਇਸ ਤਰ੍ਹਾਂ ਸਾਡੀ ਮੈਡੀਸਨ ਕੰਮ ਕਰਦੀ ਆ। ਤੁਹਾਡਾ ਕੋਈ ਮਰੀਜ਼, ਤੁਸੀਂ ਆਪ ਹੋ, ਐਡਿਕਸ਼ਨ ਚੋਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦੇ ਹੋ, ਇੰਜੈਕਟ ਕਰਦੇ ਹੋ, ਕਿੰਨਾ ਵੀ ਕਰਦੇ ਹੋ, ਇਲਾਜ ਕਰਾ ਕੇ ਵੀ ਥੱਕ ਚੁੱਕੇ ਹੋ, ਐਡਮਿਟ ਕਰਕੇ ਡੀਟੌਕਸ ਹੋ ਕੇ ਲੋਕ ਬੜਾ ਪੈਸਾ ਖਰਾਬ ਕਰਦੇ, ਢਾਈ ਢਾਈ ਲੱਖ ਰੁਪਈਆ ਬੋਡੀ ਡੀਟੌਕਸ ਹੋਣ ਦੇ ਟੀਕੇ ਵੀ ਲਵਾਉਂਦੇ ਹਾਂ, ਸਭ ਕੁਝ ਕਰਦੇ ਹਾਂ, ਪਰ ਫਿਰ ਵੀ ਐਡਿਕਸ਼ਨ ਨਹੀਂ ਜਾਂਦੀ, ਦਿਮਾਗ ਦੇ ਵਿੱਚੋਂ ਇਹ ਚੀਜ਼ਾਂ ਨਹੀਂ ਜਾਂਦੀਆਂ। ਦਿਮਾਗ ਚੋਂ ਕੱਢਣ ਵਾਸਤੇ ਤੁਹਾਡਾ ਬਿਜੀ ਹੋਣਾ ਬਹੁਤ ਜ਼ਰੂਰੀ ਆ, ਸੰਗਤ ਛੱਡਣਾ ਬਹੁਤ ਜ਼ਰੂਰੀ ਹੈ, ਜਿਸ ਜਿਸ ਤਰ੍ਹਾਂ ਇਸ ਵੀਰ ਨੇ ਕੀਤਾ। ਫਿਰ ਇਹਨੇ ਮੇਰਾ ਨੰਬਰ ਸੇਵ ਕੀਤਾ, ਫਿਰ ਅਸੀਂ ਇਹਨੂੰ ਫੋਨ ਕਰਦੇ ਰਹੇ, ਫਿਰ ਇਹ ਫੋਨ ਚੁੱਕ ਲੈਂਦਾ ਰਿਹਾ ਔਰ ਮਹਾਰਾਜ ਦੀ ਕਿਰਪਾ ਦੇ ਨਾਲ ਅਜੇ ਤੱਕ ਵੀ ਬਿਲਕੁਲ ਠੀਕ ਆ। ਨਵ ਅਕਤੂਬਰ ਦਾ ਮਹੀਨਾ ਲਾਸਟ ਹੋ ਗਿਆ, ਇਹ ਲਗਭਗ ਚਾਰ ਪੰਜ ਮਹੀਨੇ ਇਸ ਬੰਦੇ ਨੂੰ ਸਾਡੇ ਕੋਲੋਂ ਦਵਾਈ ਖਾ ਚੁੱਕੇ ਨੂੰ ਹੋ ਗਏ ਨੇ ਔਰ ਸਿਰਫ ਚਾਰ ਕੁ ਹਜ਼ਾਰ ਰੁਪਏ ਦਵਾਈ ਦੇ ਨਾਲ ਇਹ ਮਰੀਜ਼ ਜਿਹੜਾ ਉਹ ਤੰਦਰੁਸਤ ਹੋ ਚੁੱਕਾ ਹੈ। ਸੋ ਜੇ ਤੁਹਾਡਾ ਵੀ ਕੋਈ ਮਰੀਜ਼ ਆ, ਤੁਸੀਂ ਆਪ ਹੋ, ਇਸ ਵੀਡੀਓ ਨੂੰ ਦੇਖ ਰਹੇ ਹੋ, ਸੁਣ ਰਹੇ ਹੋ, ਤੁਹਾਡਾ ਕੋਈ ਆਂਢੀ ਗੁਆਂਢੀ ਆ, ਉਹਨੂੰ ਜ਼ਰੂਰ ਸ਼ੇਅਰ ਕਰੋ ਤਾਂ ਕਿ ਅਸੀਂ ਥੋੜ੍ਹੇ ਪੈਸਿਆਂ ਦੇ ਵਿੱਚ ਵੀ ਵਧੀਆ ਇਲਾਜ ਕਰਾ ਸਕੀਏ, ਆਪਣੇ ਲੋਕਾਂ ਨੂੰ, ਪੰਜਾਬ ਦੀ ਜਵਾਨੀ ਨੂੰ ਬਚਾ ਸਕੀਏ। ਵੀਡੀਓ ਚੰਗੀ ਲੱਗੇ ਸ਼ੇਅਰ ਵੀ ਕਰਨਾ, ਲਾਈਕ ਵੀ ਕਰਨਾ, ਕਮੈਂਟ ਵੀ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਇਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਹੋਰ ਪਹੁੰਚਦੀਆਂ ਰਹਿਣ ਤੇ ਤੁਹਾਡਾ ਹੌਸਲਾ ਬੁਲੰਦ ਰਹੇ। ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।